ਉਹ ਕਹਿੰਦਾ ਜੀ।
ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ 'ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਜੀ ਤੁਸੀਂ, ਦੁੱਖ ਹੋ ਰਿਹਾ, ਤਕਲੀਫ ਹੋ ਰਹੀ ਹੈ?
ਕੀ ਲੱਗ ਰਿਹਾ ਹੈ?
ਠੀਕ ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ, ਉਹਨੂੰ ਤੀਜੀ ਪੁਸ਼ਤ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਿਸ਼ਾ ਹੈ, ਉਹਦੇ ਸੰਬੰਧ ਵਿੱਚ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਪਾਰਟੀ ਤੋਂ ਸਵੇਰੇ ਰੈਜ਼ਿਗਨੇਸ਼ਨ ਹੈ ਜਿਹੜਾ ਉਹ ਭੇਜਿਆ ਸੀ।
ਤੋਂ ਵਾਰੀ ਤਾਂ ਹੋ ਗਈ ਅਕਾਲੀ ਦਲ।
ਪਰਿਵਾਰ 1920 ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ। 25 ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵਿੱਚ ਮੇਰੇ ਦਾਦਾ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਲੈਕਟ ਹੋਏ ਪਾਕਿਸਤਾਨ 'ਚ। ਉਸ ਤੋਂ ਬਾਅਦ ਮੇਰੇ ਡੈਡੀ ਪਿਤਾ ਜੀ ਸਰਦਾਰ ਰਣਧੀਰ ਸਿੰਘ ਚੀਮਾ 65 ਦੇ ਵਿੱਚ SGPC ਦੇ ਮੈਂਬਰ ਬਣੇ ਔਰ ਲਗਾਤਾਰ 50 ਸਾਲ ਉਹ ਮੈਂਬਰ ਰਹੇ ਹੈ। 68 ਦੇ ਵਿੱਚ ਜਦੋਂ ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਅਕਾਲੀ ਸਰਕਾਰ ਬਣੀ ਹੈ, ਉਹਦੇ ਵਿੱਚ ਮੰਤਰੀ ਬਣੇ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਵੀ ਮੰਤਰੀ ਸੀਗੇ। ਉਸ ਤੋਂ ਬਾਅਦ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਦੋਂ CM ਬਣੇ, ਉਹਨਾਂ ਨਾਲ ਮੰਤਰੀ ਰਹੇ। 72 ਚ MLA ਬਣੇ, ਗਿਆਨੀ ਜੈਲ ਸਿੰਘ CM ਸੀਗੇ। 77 ਚ ਜਿਹੜੀ ਜਨਤਾ ਗੌਰਮੈਂਟ ਸਰਕਾਰ ਬਣੀ, ਉਹਦੇ ਵਿੱਚ ਫਿਰ ਕੈਬਨਿਟ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਏ। ਮੈਂ 7 ਤੋਂ ਲੈ ਕੇ 12-13 ਸਾਲ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਰਿਹਾ ਔਰ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਤੁਹਾਡੇ ਸਾਹਮਣੇ ਹੈ। ਮੈਂ ਸਵੇਰੇ ਰੈਜ਼ਿਗਨੇਸ਼ਨ ਭੇਜਿਆ। ਪਾਰਟੀ ਦੀ ਸੋਚ ਦੇਖੋ ਤੁਸੀਂ, ਇਹ ਨਹੀਂ ਉੱਤੇ ਕੋਈ ਟਿੱਪਣੀ ਕੀਤੀ ਜਾਵੇ ਜਾਂ ਬੁਲਾ ਕੇ ਕੋਈ ਗੱਲ ਕੀਤੀ ਜਾਵੇ ਇਮੀਡੀਏਟਲੀ ਵੀ ਅਸੀਂ ਤਾਂ ਪਹਿਲਾਂ ਹੀ ਪਾਰਟੀ ਚੋਂ ਕੱਢਤਾ ਜੀ, ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ, ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਖਿਲਾਫ ਇਹਨੇ ਕੰਮ ਕੀਤਾ।
ਮੈਂ ਡਾਕਟਰ ਚੀਮਾ ਨੂੰ ਸਵਾਲ ਕਰਦਾ ਵੀ ਕਿਹੜੀਆਂ ਗਤੀਵਿਧੀਆਂ ਨੇ? ਤੁਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀ ਅਕਾਲੀ ਦਲ ਦੇ ਵਿੱਚ, ਜਦੋਂ ਦੇ ਅਸੀਂ ਅਕਾਲੀ ਦਲ ਦੇ ਵਿੱਚ ਹੋਂਦ ਸਾਂਭੀ ਹੈ, ਹੋਸ਼ ਸਾਂਭੀ, ਸਾਰਾ ਪਰਿਵਾਰ, ਕੋਈ ਜੇਲ੍ਹ ਨਹੀਂ ਇਹੋ ਜਿਹੀ ਜਿਹਦੇ ਵਿੱਚ ਕੋਈ ਮੋਰਚਾ ਨਹੀਂ ਇਹੋ ਜਿਹਾ ਜਿਹਦੇ 'ਚ ਜੇਲ੍ਹ ਨਹੀਂ ਕੱਟੀ। ਇਹ ਅੱਜ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕੰਟਰੋਲ ਕੀਤਾ ਹੋਇਆ ਅਕਾਲੀ ਦਲ ਤੇ, ਇਹ ਸਾਰੇ ਨਾਨ ਪੰਥਕ ਬੰਦੇ, ਉਸੇ ਕਰਕੇ ਇਹਨਾਂ ਨੇ ਜਿਹੜੀ ਆ ਦੁਰਦਸ਼ਾ ਕਰਤੀ। ਕਦੀ ਸੋਚਿਆ ਸੀ ਵੀ 117 ਚੋਂ 70-80 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ? ਪਰ ਸ਼੍ਰੋਮਣੀ ਅਕਾਲੀ ਦਲ ਫੇਰ ਵੀ ਸਮਝਿਆ ਨਹੀਂ, ਹੋਸ਼ ਨਹੀਂ ਸੰਭਾਲੀ। ਉਦੋਂ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਈਆਂ, ਸਿਰਫ ਆਪਣੀ ਇੱਕ ਬਠਿੰਡਾ ਹਲਕਾ ਇਹ ਕੱਢ ਸਕੇ ਆ, ਬਾਕੀ ਸਾਰੀਆਂ ਤੇ ਹੀ ਕਿਸੇ ਤੇ ਜ਼ਮਾਨਤ ਜ਼ਬਤ ਹੈ, ਬਹੁਤ ਬੁਰੀ ਤਰ੍ਹਾਂ ਹਾਰੇ। ਹੁਣ ਜਿੰਨੀਆਂ ਬਾਈ ਇਲੈਕਸ਼ਨਸ ਆ ਰਹੀਆਂ, ਉਹਦੇ ਵਿੱਚ ਵੀ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ। ਪਰ ਜਿਹੜਾ ਮਾਈਂਡ ਹੈ ਜਾਂ ਸੋਚ ਹੈ, ਉਹ ਅੱਜ ਵੀ ਉੱਥੇ ਹੀ ਖੜੀ ਹੈ ਵੀ ਕਿਸੇ ਵੀ ਤਰੀਕੇ ਨਾਲ ਕਿਸੇ ਦੀ ਮਿੰਨਤ ਨਹੀਂ ਕਰਨੀ, ਤਰਲਾ ਨਹੀਂ ਕਰਨਾ, ਕਿਸੇ ਵਰਕਰ ਨੂੰ ਮਨਾਉਣ ਦੀ ਯਤਨ ਨਹੀਂ ਕਰਨਾ, ਕਿਸੇ ਹਲਕੇ ਵਿੱਚ ਜਾ ਕੇ ਵਰਕਰਾਂ ਦਾ ਹਾਲ ਚਾਲ ਨਹੀਂ ਪੁੱਛਣਾ। ਇੱਕੋ ਹੀ ਸੋਚ ਵੀ ਮੇਰੀ ਲੀਡਰਸ਼ਿਪ ਕਿਸੇ ਤਰੀਕੇ ਨਾਲ ਕਾਇਮ ਰਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੈਂ ਅੱਜ ਸਵੇਰੇ ਹੀ ਪਾਰਟੀ ਤੋਂ ਮਨ ਬਣਾ ਲਿਆ ਸੀ ਅਸਤੀਫਾ ਦੇਣ ਦਾ। ਸੋ ਮੈਂ ਆਪਣਾ ਰੈਜ਼ਿਗਨੇਸ਼ਨ ਸਵੇਰੇ ਪਾਰਟੀ ਨੂੰ ਭੇਜਿਆ। ਅਗਲਾ ਜਿਹੜਾ ਐਕਸ਼ਨ ਹੈ, ਉਹ ਆਪਣੇ ਵਰਕਰਸ ਨਾਲ, ਵਰਕਰ ਸਾਕ ਸੰਬੰਧੀਆਂ ਨਾਲ ਔਰ ਹਲਕੇ ਦੇ ਜਾਂ ਜ਼ਿਲ੍ਹੇ ਦੇ ਜਿਹੜੇ ਆਪਣੇ ਸੱਜਣ ਨੇ, ਜਿਨ੍ਹਾਂ ਨੇ ਪਾਰਟੀ ਪਿੱਛੇ ਕੁਰਬਾਨੀਆਂ ਕੀਤੀਆਂ, ਪਾਰਟੀ ਪਿੱਛੇ ਬਹੁਤ ਵੱਡੀ ਦੇਣ ਦਿੱਤੀ ਹੈ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਜਿਹੜਾ ਲਾਈਨ ਆਫ ਐਕਸ਼ਨ ਅਗਲਾ।